ਲੋਕੇਸ਼ਨ ਜਿਹੜੀ ਆਪਣੀ ਨਰਸਰੀ ਦੀ ਪਤਾ ਨਹੀਂ ਲੱਗਦੀ ਕਿਸੇ ਨੂੰ ਕੌਣੀ ਨੂੰ। ਤੇ ਜਿਹੜਾ ਇੱਧਰਲਾ ਰੋਡ ਹੈਗਾ ਇਹ, ਤੇ ਬਾਕੀ ਜਿਹੜੀ ਆਪਾਂ ਆਪਣੇ ਕੋਲੇ ਜਿਹੜੇ ਮਿਲਣ ਵਾਲੀਆਂ ਚੀਜ਼ਾਂ, ਤੁਸੀਂ ਪਿੰਡ ਆ ਕੇ ਬਸ ਇੰਨੀ ਗੱਲ ਪੁੱਛਣੀ ਆ ਤੁਸੀਂ ਵੀ ਅਸੀਂ, ਕਿਉਂਕਿ ਆਉਂਦੇ ਵੀ ਸੀ ਗਾਹਕ ਇੱਥੇ ਆ ਕੇ ਵੀ ਇਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ ਪਿੰਡ ਚੋਂ। ਆਹ ਜਿਹੜਾ ਆਪਾਂ ਖੜੇ ਆ ਜਿੱਥੇ, ਇਹ ਹੈਗਾ ਪਿੰਡ ਕੌਣੀ। ਇਹ ਜਿਹੜਾ ਚਰਸਤਾ ਬਣੀ ਜਾਂਦਾ ਗਾ, ਇਹ ਇੱਕ ਰੋਡ ਇੱਥੋਂ ਨਰਸਰੀ ਨੂੰ ਜਾਂਦਾ, ਆਹ ਜਿਹੜਾ ਰੋਡ ਹੈਗਾ ਇਹ ਜੈਤੋ ਨੂੰ ਜਾਂਦਾ, ਤੇ ਆਹ ਜਿਹੜਾ ਰੋਡ ਹੈਗਾ ਇਹ ਪਿੰਡ ਨੂੰ ਜਾਂਦਾ ਗਾ ਕੌਣੀ ਨੂੰ। ਤੇ ਜਿਹੜਾ ਇੱਧਰਲਾ ਰੋਡ ਹੈਗਾ ਇਹ ਦੋਦੇ ਬੰਨੀ ਨੂੰ ਜਾਂਦਾ ਗਾ, ਮੁਕਤਸਰ ਨੂੰ ਵੀ ਜਾ ਵੜਦਾ ਗਾ। ਜੇ ਆਪਾਂ ਮੁਕਤਸਰ ਬੰਨੀ ਆਉਣੇ ਆ ਜਾਂ ਜੈਤੋ ਬੰਨੀ ਆਉਣੇ ਆ, ਤੁਸੀਂ ਇੱਥੇ ਖੜ ਜਾਣਾ। ਇਹ ਸੂਰੇ ਵਾਲਾ ਰੋਡ ਆ। ਤੁਸੀਂ ਨਰਸਰੀ ਦੇ ਬੋਰਡ ਵੀ ਲੱਗੇ ਇੱਥੇ ਦੇਖੋਗੇ, ਇੱਧਰਲੇ ਪਾਸੇ ਵੀ ਲੱਗਿਆ ਹੋਇਆ ਹੈਗਾ। ਤੇ ਇੱਥੋਂ 1 ਕਿਲੋਮੀਟਰ ਬਾਅਦ ਆਪਣੀ ਨਰਸਰੀ ਆ। ਉਹ ਆਪਾਂ ਨੂੰ ਕਈ ਬੰਦਿਆਂ ਦੇ ਮੈਸੇਜ ਵੀ ਆਉਂਦੇ ਆ ਤੇ ਫੋਨ ਵੀ ਬਹੁਤ ਜ਼ਿਆਦਾ ਆਉਂਦੇ ਆ ਵੀ ਲੋਕੇਸ਼ਨ ਜਿਹੜੀ ਆਪਣੀ ਨਰਸਰੀ ਦੀ ਪਤਾ ਨਹੀਂ ਲੱਗਦੀ ਕਿਸੇ ਨੂੰ। ਇੱਕ ਉਹ ਚੰਗੀ ਤਰ੍ਹਾਂ ਤੁਹਾਨੂੰ ਇਹ ਜਿਹੜੀ ਲੋਕੇਸ਼ਨ ਤੇ ਵੀਡੀਓ ਆ ਤੇ ਆਪਣੇ ਕੋਲ ਕਿਹੜੇ ਕਿਹੜੇ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਫਲਦਾਰ ਬੂਟੇ ਜਾਂ ਕੁਛ ਵੀ, ਜੇ ਸਾਰੀ ਜਾਣਕਾਰੀ ਇਹ ਮਿਲ ਜਾਣੀ ਹੈ। ਤੇ ਹੁਣ ਤੁਹਾਨੂੰ ਨਾਲ ਨਾਲ ਅਸੀਂ ਲੈ ਕੇ ਵੀ ਚੱਲਾਂਗੇ ਨਰਸਰੀ ਦੇ ਵਿੱਚ। ਤੇ ਪਿੰਡ ਦੇ ਜਦੋਂ ਤੁਸੀਂ ਸੂਰੇ ਵਾਲੇ ਰੋਡ ਤੇ ਇਹ ਤੁਰ ਪਏ ਤੁਸੀਂ, ਤੇ ਇਹ ਸੜਕ ਜਿਹੜੀ ਹੈਗੀ ਅੱਗੇ ਸੂਰੇ ਵਾਲੇ ਨੂੰ ਜਾਂਦੀ ਆ, ਕੋਟਕਪੂਰਾ ਫਰੀਦਕੋਟ ਨੂੰ ਜਾਂਦੀ ਆ। ਤੇ ਇੱਥੋਂ ਤੁਸੀਂ ਜੇ ਪਿੰਡੋਂ 1 ਕਿਲੋਮੀਟਰ ਬਾਅਦ ਆਪਣੀ ਨਰਸਰੀ ਆ ਜਾਣੀ ਹੈਗਾ। ਤੁਸੀਂ ਆ ਦੇਖ ਸਕਦੇ ਹੋ ਨਾਲ ਨਾਲ ਵੀ ਆਪਾਂ ਸੜਕ ਤੇ ਜਾਈਏ ਤੇ ਆਪਣੇ ਆ ਬੋਰਡ ਵੀ ਲੱਗੇ ਹੋਏ ਆ। ਤੇ ਆ 1 ਕਿਲੋਮੀਟਰ ਬਾਅਦ ਤੇ ਜਦੋਂ ਪਹੁੰਚ ਗਏ ਤੁਸੀਂ, ਫਿਰ ਇੱਥੋਂ ਆ ਸਾਹਮਣੇ ਤੁਸੀਂ ਨਰਸਰੀ ਦੇਖ ਸਕਦੇ ਆ। ਤੇ ਇਹ ਨਰਸਰੀ 'ਚ ਹੁਣ ਆਪਾਂ ਪਹੁੰਚ ਗਏ ਆ। ਤੇ ਨਰਸਰੀ ਦੇ ਵਿੱਚ ਆਪਾਂ ਆਮ ਜੇ ਆਪਾਂ ਕਿਸੇ ਨੂੰ ਪਿੰਡ 'ਚ ਪੁੱਛਣਾ ਵੀ ਹੋਵੇ, ਤੁਸੀਂ ਇਹ ਕਹਿ ਕੇ ਪੁੱਛ ਸਕਦੇ ਆ ਵੀ ਸੂਰੇ ਵਾਲੇ ਨੂੰ ਜਾਣਾ ਅਸੀਂ। ਕਈਆਂ ਨੂੰ ਐ ਸਮਝ ਜਾਂਦੇ ਵੀ ਸੂਆ, ਸੂਆ ਨਹੀਂ, ਸੂਰੇ ਵਾਲਾ ਪਿੰਡ ਆਗਾ ਅੱਗੇ, ਉਸ ਨੂੰ ਸੜਕ ਜਾਂਦੀ ਆ ਇਹ। ਸਭ ਤੋਂ ਵਧੀਆ ਤਾਂ ਇਹ ਹੈ ਜੇ ਗੂਗਲ ਮੈਪ ਤੇ ਸਰਚ ਕਰੋਗੇ, HMR nursery farm ਲਿਖ ਕੇ ਸਰਚ ਕਰ ਸਕਦੇ ਹੋ, Changi Soch Changi Kheti ਲਿਖ ਕੇ ਸਰਚ ਕਰ ਸਕਦੇ ਹੋ। ਬਾਕੀ ਜਿਹੜਾ ਆਪਾਂ ਕਈਆਂ ਨੂੰ ਐ ਨਹੀਂ ਪਤਾ ਵੀ ਆਪਣਾ Changi Soch Changi Kheti ਕੀ ਆ ਜਾਂ HMR nursery ਕੀ ਆ। ਸੋ ਇਹ ਦੱਸਣਾ ਚਾਹੁੰਦਾ, ਜਿਹੜਾ ਆਪਣੀ ਜਿਹੜੀ ਨਰਸਰੀ ਦਾ ਨਾਮ ਹੈਗਾ ਉਹ HMR nursery farm ਆ। ਤੇ ਇੱਥੇ ਜਿਹੜਾ ਇਹ ਆ ਤੁਸੀਂ ਪੇਜ ਵੀ ਦੇਖ ਰਹੇ ਹੋ, Changi Soch Changi Kheti, YouTube, Instagram ਤੇ Facebook, ਇਹ ਸਾਰੇ ਇਹ ਜਿਹੜੇ ਆਪਣੇ ਪੇਜ ਬਣੇ ਹੋਏ ਆ ਇਸ ਨਾਮ ਤੇ। ਵੀਡੀਓ ਦੇਖਣਾ ਚਾਹੁੰਦੇ ਆ, 90% ਜਿਹੜੀਆਂ ਜਾਣਕਾਰੀ ਵਾਲੀਆਂ ਵੀਡੀਓ ਹੁੰਦੀਆਂ ਗਾ ਸਾਡੀਆਂ ਸਾਰੀਆਂ ਟੋਟਲ ਸਬਜ਼ੀਆਂ ਬਾਰੇ, ਫਲਦਾਰ ਬੂਟਿਆਂ ਬਾਰੇ। ਤੇ ਬਾਕੀ ਜਿਹੜੀ ਆਪਾਂ ਆਪਣੇ ਕੋਲੇ ਜਿਹੜੇ ਮਿਲਣ ਵਾਲੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲੇ ਜਿਹੜਾ ਸਬਜ਼ੀਆਂ ਦੀਆਂ ਹਰੇਕ ਪਨੀਰੀ, ਜਿਵੇਂ ਫੁੱਲ ਗੋਭੀ, ਬੰਦ ਗੋਭੀ, ਮਿਰਚ, ਟਮਾਟਰ, ਬੈਂਗਣ, ਬੈਂਗਣੀ, ਬਰੋਕਲੀ ਹੋ ਗਈ, ਪਿਆਜ਼ ਹੋ ਗਿਆ, ਹਰਾ ਪਿਆਜ਼ ਹੋ ਗਿਆ ਖਾਣ ਵਾਲਾ, ਪਕਾਵਾਂ ਪਿਆਜ਼ ਹੋ ਗਿਆ, ਹਾਈਬ੍ਰਿਡ ਪਿਆਜ਼, ਸਾਰੇ। ਜੇ ਤੁਸੀਂ ਮੰਨ ਲਓ ਕਿੱਲਾ 2 ਕਿੱਲੇ ਵੀ ਲਾਉਣੀਆਂ ਪਨੀਰੀਆਂ, ਕੋਈ ਵੀ ਪਨੀਰੀ, ਉਹ ਤੁਸੀਂ ਸਾਡੇ ਤੋਂ ਪਹਿਲਾਂ ਬੁੱਕ ਕਰਾ ਸਕਦੇ ਹੋ। ਜਾਂ ਕਿਸੇ ਨੇ ਵੀ ਤਿਆਰ ਕਰਵਾਉਣੀ ਹੋਵੇ ਪਨੀਰੀ ਕੋਈ ਵੀ, ਜਿਵੇਂ ਮਿਰਚ ਦੀ ਜਾਂ ਗੋਭੀ ਦੀ ਜਾਂ ਬੰਦ ਗੋਭੀ ਦੀ, ਪਹਿਲਾਂ ਸਾਨੂੰ 20 ਕੁ ਦਿਨ ਦੱਸ ਕੇ ਤੁਸੀਂ ਸਪੈਸ਼ਲ ਤਿਆਰ ਵੀ ਕਰਾ ਸਕਦੇ ਹੋ। ਤੇ ਬਾਕੀ ਜਿਹੜੇ ਸਾਡੇ ਕੋਲ ਸਬਜ਼ੀਆਂ ਦੇ ਬੀਜ ਆ, ਨੰਬਰ 1 ਕੁਆਲਿਟੀ ਦੇ ਮਿਲਦੇ ਆ। ਸਬਜ਼ੀਆਂ ਦੀਆਂ ਬੇਲਾਂ ਵੀ ਤਿਆਰ ਕਰਦੇ ਹੁੰਦੇ ਆ ਆਪਾਂ। ਸਾਰੇ ਜਿਹੜੇ ਸੀਜ਼ਨਲ ਬੀਜ ਹੁੰਦੇ ਆ, ਇੱਕ ਨੰਬਰ ਕੁਆਲਿਟੀ ਹੁੰਦੇ, ਕਿਉਂਕਿ ਜਿਹੜੇ ਬੀਜ ਹੁੰਦੇ ਆ ਇਹ ਤੁਸੀਂ ਮੰਨ ਕੇ ਚੱਲੋ ਵੀ 2 ਕੁ ਮਹੀਨਿਆਂ ਬਾਅਦ ਇਹ ਚੇਂਜ ਹੋ ਜਾਂਦੇ ਆ। ਜਿਵੇਂ ਪਹਿਲਾਂ ਪਾਲਕ ਪੱਤੇ ਵਾਲੀ ਮੂਲੀ ਲੱਗੀ ਆ, ਹੁਣ ਦੂਜੀ ਚੱਲੀ ਜਾਂਦੀ, ਫਿਰ ਐਂ ਬਦਲਦੇ ਰਹਿੰਦੇ ਆ। ਤੇ ਬਾਕੀ ਉਹਦੇ ਨਾਲ ਨਾਲ ਆਪਣੇ ਕੋਲੇ ਜਿਹੜੇ ਤੁਸੀਂ ਦੇਖ ਸਕਦੇ ਹੋ ਫਲਦਾਰ ਬੂਟੇ, ਤੇ ਇਹ ਫਲਦਾਰ ਬੂਟੇ ਵੀ ਤੁਸੀਂ ਸਾਡੇ ਤੋਂ ਲਿਜਾ ਸਕਦੇ ਹੋ, ਜਿਹਦੇ ਵਿੱਚ ਆਪਣੇ ਕੋਲ ਟੋਟਲ ਫਲਦਾਰ ਬੂਟੇ ਜਿਹੜੇ ਆਪਣੇ ਮੌਸਮ ਦੇ ਬਿਲਕੁਲ ਅਨੁਕੂਲ ਆ, ਉਹ ਸਾਰੇ ਆਪਣੇ ਕੋਲ ਮਿਲ ਜਾਂਦੇ ਆ। ਫਲ ਦੀ ਗਾਰੰਟੀ ਹੁੰਦੀ ਆ।
ਤੇ ਵਧੀਆ ਨੰਬਰ 1 ਕੁਆਲਿਟੀ ਦੇ ਤੁਹਾਡੇ ਕੋਲ ਤੁਹਾਨੂੰ ਜਿਹੜੇ ਬੂਟੇ ਮਿਲ ਜਾਣਗੇ। ਇਹ ਜਿਹੜਾ ਨਾਮ ਆਪਣਾ HMR nursery ਆ, ਜਿਹੜੀ ਨਰਸਰੀ ਦਾ ਨਾਮ ਆ, ਤੇ Changi Soch Changi Kheti ਆਪਣੇ ਪੇਜ ਆ। ਸੋ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਜੇ ਕੁਝ ਨਹੀਂ ਸਮਝ ਆਇਆ ਤਾਂ ਤੁਸੀਂ ਕਈ ਇੰਸਟਾ ਤੇ ਥੋੜੇ ਮੈਸੇਜ ਬਾਹਲੇ ਆਉਂਦੇ ਆ, ਉਹਨਾਂ ਨੂੰ ਐਡ ਕਰਨਾ ਔਖਾ ਹੋ ਜਾਂਦਾ, ਤੇ ਤੁਸੀਂ WhatsApp ਤੇ ਤੁਸੀਂ ਨੰਬਰ ਦਿੱਤਾ ਤੇ ਉਹ 'ਤੇ ਮੈਸੇਜ ਸਾਨੂੰ ਛੱਡ ਸਕਦੇ ਆ। ਬਾਕੀ ਫੋਨ ਤੇ ਸਾਨੂੰ ਕਿਰਪਾ ਕਰਕੇ ਲੋਕੇਸ਼ਨ ਦਾ ਤੁਹਾਨੂੰ ਮੈਂ ਕਲੀਅਰ ਕਰਤਾ ਗਾ। ਤੁਸੀਂ ਸਭ ਤੋਂ ਵਧੀਆ ਤਾਂ HMR nursery farm search ਕਰੋ ਜਾਂ Changi Soch Changi Kheti search ਕਰੋ ਮੈਪ ਤੇ। ਜੇ ਨਹੀਂ ਪਤਾ ਲੱਗਦਾ, ਪਿੰਡ ਆ ਕੇ ਬਸ ਇੰਨੀ ਗੱਲ ਪੁੱਛਣੀ ਆ ਤੁਸੀਂ ਵੀ ਅਸੀਂ ਸੂਰ ਵਾਲੇ ਰੋਡ ਤੇ ਜਾਣਾਗਾ, ਤੇ ਬਸ ਪਿੰਡੋਂ ਤੁਸੀਂ ਸਿੱਧਾ ਤੁਰੇ ਜਾਣਾ ਤੇ ਬਸ 1 ਕਿਲੋਮੀਟਰ ਬਾਅਦ ਜਿਹੜੀ ਨਰਸਰੀ ਆਪਣੀ ਆ ਜਾਣੀ ਆ, ਉਹ ਸਾਹਮਣੇ ਤੁਹਾਨੂੰ ਨਰਸਰੀ ਦਿਖ ਜੂਗੀ। ਜਿਹੜੇ ਆ ਤੁਸੀਂ ਆਸੇ ਪਾਸੇ ਦੇਖ ਰਹੇ ਹੋ ਚੀਜ਼ਾਂ, ਇਹ ਹੋ ਸਕਦਾ ਥੋੜੇ ਦਿਨਾਂ ਨੂੰ ਹੋਰ ਚੇਂਜ ਬਦਲ ਵੀ ਸਕਦੀਆਂ ਇਹ, ਕਿਉਂਕਿ ਇਹ ਬਦਲਦੇ ਰਹਿੰਦੇ ਆ। ਤੇ ਇਸ ਕਰਕੇ ਤੁਸੀਂ ਜਿਹੜੇ ਲੋਕੇਸ਼ਨ ਦਾ ਜਿਹੜਾ ਆਪਾਂ ਨੂੰ ਜਿਹੜਾ ਕਿਉਂਕਿ ਆਉਂਦੇ ਵੀ ਸੀ ਗਾਹਕ ਇੱਥੇ ਆ ਕੇ ਵੀ ਇਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ ਪਿੰਡ ਚੋਂ। ਸੋ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ, ਵੀਡੀਓ ਦੇਖ ਲਓ, ਤੁਹਾਡਾ ਬਹੁਤ ਬਹੁਤ ਧੰਨਵਾਦ।